ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਲਓ ਵੀ ਦੋਸਤੋ, ਅੱਜ ਦੁਆਬੇ ਏਰੀਏ ਦੇ ਵਿੱਚ ਮੀਂਹ ਫੁੱਲ ਬਟਾ ਫੁੱਲ ਪੈਣ ਡਿਆ ਜੇ। ਦੁਆਬੇ ਏਰੀਏ ਦੇ ਮਸ਼ਹੂਰ ਸ਼ਹਿਰ ਦੇ ਵਿੱਚ ਅੱਜ ਮੀਂਹ ਜਿਹੜਾ ਉਹ ਫੁੱਲ ਬਟਾ ਫੁੱਲ, ਵੇਖੋ ਕਿਹੜਾ ਬੱਦਲ ਵਰਨ ਡਿਆ। ਦੁਆਬੇ ਏਰੀਏ ਦੇ ਵਿੱਚ ਪੈ ਗਿਆ ਅੱਜ ਮੀਂਹ ਫੁੱਲ ਬਟਾ ਫੁੱਲ ਐਨ। ਇਹ ਦੇਖੋ ਰੋਡ ਚੱਲਣ ਡਿਆ ਪਾਣੀ ਦੇ। ਮਾਝੇ 'ਚ ਵੀ ਪਿਆ ਤੇ ਅੱਜ ਦੁਆਬੇ ਦੇ ਵਿੱਚ ਵੀ ਪੈ ਗਿਆ ਜੀ। ਆਹ ਦੇਖੋ ਕਿੱਦਾਂ ਰੋਡ ਚੱਲ ਗਏ ਕਿ ਨਹੀਂ। ਅਜੇ ਵੀ ਫੁੱਲ ਬਟਾ ਫੁੱਲ ਬੱਦਲ ਪੂਰਾ ਐਨ, ਪੂਰੇ ਜ਼ੋਰਾਂ ਸ਼ੋਰਾਂ ਦੇ ਵਿੱਚ ਮੀਂਹ ਜਿਹੜਾ ਉਹ ਪੈਣ ਡਿਆ ਵਾ। ਬਹੁਤ ਜ਼ਿਆਦਾ ਜਿਹੜਾ ਵਾ ਉਹ ਤੇਜ਼ ਮੀਂਹ ਪੈਣ ਡਿਆ ਇਸ ਵਕਤ। ਇਹ ਦੇਖੋ ਰੋਡ ਚੱਲ ਗਏ ਇੱਕ ਤਰ੍ਹਾਂ। ਇਹ ਦੇਖੋ ਪੂਰਾ ਫੁੱਲ ਬਟਾ ਫੁੱਲ ਮੀਂਹ, 1 ਘੰਟਾ ਹੋ ਗਿਆ ਪੈਣ ਡਏ ਨੂੰ ਲਗਾਤਾਰ ਹੀ। ਔਰ ਇਹ ਜਿਹੜਾ ਪਾਣੀ ਆ, ਇਹ ਜਾਣਾ ਕਿੱਥੇ ਆ? ਸਤਲੁਜ ਦਰਿਆ ਦੇ ਵਿੱਚ ਵਾਇਆ ਲੋਹੀਆਂ ਹੋ ਕੇ ਜਾ ਕੇ ਹਰੀਕੇ ਰੁਕਣਾ ਪਾਣੀ ਜਿਹੜਾ ਰੁਕਣਾ ਹੈ, ਜਿੰਨਾ ਵੀ ਮੀਂਹ ਦਾ ਵਾ।